ਆ ਸਿੱਧੂ ਮੂਸੇ ਵਾਲੇ ਦੇ ਪਿੰਡ ਵਾਲਿਆਂ ਨੂੰ ਲੱਖ ਲਾਹਨਤ ਯਾਰ, ਕਿੱਥੇ ਸਿੱਧੂ ਨੇ ਐਡੇ ਉੱਚੇ ਲੈਵਲ ਤੇ ਪਿੰਡ ਦਾ ਨਾਂ ਕੱਢਤਾ ਯਾਰ, ਹੈਂ। ਐਡੀ ਵੱਡੀ ਕੋਠੀ, ਉਹਦਾ ਇੱਕ ਸਥਾਨ ਬਣ ਗਿਆ ਜਿੱਥੇ ਆ ਕੇ ਲੋਕੀ ਮੱਥੇ ਟੇਕਦੇ ਆ। ਮੈਨੂੰ ਬੰਬੇ ਦਾ ਇੱਕ ਬੰਦਾ ਕਹਿੰਦਾ, ਯਾਰ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਇੱਕੋ ਚੀਜ਼ ਦੀ ਰੈਂਕਿੰਗ ਆ, ਉਹ ਆ ਸਿੱਧੂ ਮੂਸੇਵਾਲੇ ਦੀ ਕੋਠੀ ਦੀ, ਜਿਹੜੀ ਲੋਕ ਵੇਖਣਾ ਚਾਹੁੰਦੇ ਆ। ਕਿੱਡੀ ਮਾਣ ਦੀ ਗੱਲ ਆ। ਪਰ ਤੁਸੀਂ ਲਾਹਨਤੀਓ ਉਹਦੇ ਪਿਓ ਨਾਲ ਲੜ ਪਏ, ਉਹਦੀ ਮਾਂ ਨਾਲ ਲੜ ਪਏ। ਉਹ ਯਾਰ, ਸੂਰਮਿਆਂ ਦੀਆਂ ਤਾਂ ਲੋਕ ਚੱਪਲਾਂ ਵੀ ਪੂਜਦੇ ਆ, ਤੇ ਤੁਸੀਂ ਤੁਸੀਂ ਉਹਦੇ ਪਿਓ ਨੂੰ ਗਾਲਾਂ ਕੱਢ ਸੁੱਟਦੇ, ਉਹਦੀ ਮਾਂ ਨੂੰ ਗਾਲਾਂ ਕੱਢ ਸੁੱਟਦੇ, ਕੋਈ ਬੰਦੇ ਵਾਲੀ ਗੱਲ ਆ? ਉਹ ਵੀਰੋ, ਪੰਜਾਬ ਦਾ ਕਿੰਨੇ ਲੋਕ ਪੰਜਾਬ 'ਚ ਆਏ, ਉਹਨਾਂ ਨਾਲ ਪੰਜਾਬ ਨੂੰ ਰੋਜ਼ਗਾਰ ਮਿਲਿਆ ਸਿੱਧੂ ਮੂਸੇਵਾਲੇ ਦੀ ਵਜ੍ਹਾ ਨਾਲ। ਪਹਿਲਾ ਇੰਡੀਅਨ ਬਿਲਬੋਰਡ ਤੇ ਆਇਆ ਆ, ਦੂਜਾ ਦਾ ਦਲਜੀਤਾ ਨਕਲੀ ਪੈਸੇ ਦੇ ਕੇ ਆਇਆ ਆ। ਅਸਲ ਵਿੱਚ ਪਹਿਲਾ ਉਹੀ ਆਇਆ ਤੇ ਇੱਕੋ ਇੱਕ ਹੀ ਅੱਜ ਤੱਕ ਆਇਆ ਆ। ਦੁਨੀਆ ਦੀ ਸਭ ਤੋਂ ਵੱਡੀ ਸੈਲੀਬ੍ਰਿਟੀ, ਜਦੋਂ ਉਹਦੀ ਡੈਥ ਹੋਈ, ਦਸ ਦਿਨ ਪੂਰਾ ਗੂਗਲ ਹੈਕ ਕਰਤਾ ਉਹਨੇ। ਕਿੱਡੀ ਵੱਡੀ ਸੂਰਮੇ ਵਾਲੀ ਗੱਲ ਆ। ਤੇ ਤੁਸੀਂ ਮੂਸੇ ਪਿੰਡ ਦੇ ਲਾਹਨਤੀ ਲੋਕੋ, ਸਾਰੇ ਨਹੀਂ ਹੋਣਗੇ, ਵਿੱਚੋਂ ਕੁਛ ਕੁ ਖੱਚ ਹੁੰਦੇ ਆ, ਬਾਕੀ ਸਾਰੇ ਤੇ ਜੈਂਟਲ ਸਮਝਦੇ ਇਹ ਗੱਲ। ਤੇ ਸਿਆਣੇ ਬਣੋ ਯਾਰ, ਪੂਜਾ ਕਰੋ ਉਸ ਪਰਿਵਾਰ ਦੀ। ਉਸੇ ਪਰਿਵਾਰ ਦੀ ਵਜ੍ਹਾ ਨਾਲ ਆ ਸਿੱਧੂ ਮੂਸੇ ਵਾਲੇ ਦਾ ਪਿੰਡ ਤੇ ਤੁਹਾਡਾ ਪਿੰਡ ਇੰਟਰਨੈਸ਼ਨਲ ਲੈਵਲ ਤੇ ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ। ਤੁਸੀਂ ਕਿੱਥੇ ਵੀ ਜਾ ਕੇ ਕਹਿ ਦੋਗੇ ਮੈਂ ਮੂਸੇ ਪਿੰਡ ਦਾ ਵਾਂ, ਤੇ ਲੋਕੀ ਉਸੇ ਵੇਲੇ ਤੁਹਾਡੀ ਰਿਸਪੈਕਟ ਕਰਨੀ ਸ਼ੁਰੂ ਕਰ ਦੇਣਗੇ, ਤੁਹਾਡੇ ਨਾਲ ਫੋਟੋ ਖਿਚਾਉਣਗੇ। ਆ ਮੇਰੇ ਕੋਲ ਇੱਕ ਵੀਰ ਆਇਆ, ਗੁਰਦਾਸ ਮਾਨ ਦੇ ਪਿੰਡ ਦਾ ਆਇਆ ਏ। ਇਹਦੀ ਵੀ ਆਪਾਂ ਅੱਜ ਇੰਟਰਵਿਊ ਕਰਨੀ ਆ। ਇਹ ਗੁਰਦਾਸ ਮਾਨ ਦੇ ਪਿੰਡ ਤੋਂ ਆਇਆ ਵੀਰ। ਤੇ ਜਿਹੜੇ ਹੀਰੇ ਹੁੰਦੇ ਨਾ, ਹੀਰੇ ਹੀਰੇ ਨਹੀਂ ਲੱਭਦੇ। ਸਾਡੇ ਵਰਗਾ ਗੰਦ ਮੰਦ ਤੇ ਰੋਜ਼ ਪੈਦਾ ਹੁੰਦੇ ਆ, ਪਰ ਹੀਰਾ ਜਿਹੜਾ ਹਜ਼ਾਰ ਸਾਲ ਬਾਅਦ ਪੈਦਾ ਹੁੰਦਾ, ਤੇ ਅੱਗੇ ਜਿਹੜੇ ਉੱਥੋਂ ਦੇ ਰਹਿਣ ਵਾਲੇ ਲੋਕ ਹੁੰਦੇ ਨਾ, ਉਹ ਉਹਨਾਂ ਦੀ ਅਕਲ ਦੀ ਹੁੰਦੀ ਆ ਲੈਵਲ ਅਕਲ ਦਾ ਕੀ ਆ, ਉਹ ਹੀਰੇ ਨੂੰ ਹੀਰੇ ਨੂੰ ਸਾਂਭ ਪਾਉਂਦੇ ਕਿ ਨਹੀਂ ਸਾਂਭ ਪਾਉਂਦੇ, ਹੈ ਨਾ? ਜਿੱਦਾਂ ਕੋਹੇ ਨੂਰ ਦਾ ਹੀਰਾ ਆਪਣੇ ਹਿੰਦੁਸਤਾਨੀਆਂ ਨਹੀਂ ਸਾਂਭਿਆ, ਹਿੰਦੁਸਤਾਨ ਚੋਂ ਨਿਕਲਿਆ ਤੇ ਉਹ ਇੰਗਲੈਂਡ ਵਾਲੇ ਲੈ ਗਏ, ਇਸੇ ਤਰ੍ਹਾਂ ਹੀ ਸਿੱਧੂ ਮੂਸੇਵਾਲਾ ਕੋਹੇ ਨੂਰ ਦੇ ਹੀਰੇ ਤੋਂ ਵੀ ਵੱਡਾ ਬੰਦਾ ਆ। ਤੇ ਸਿਆਣੇ ਬਣੋ ਸਿੱਧੂ ਮੂਸੇਵਾਲੇ ਦੇ ਪਿੰਡਿਓ, ਪਿੰਡ ਵਾਲਿਓ, ਇਹ ਤੁਸੀਂ ਖੁਸ਼ਕਿਸਮਤ ਆ ਕਿ ਇਹੋ ਜਿਹਾ ਸੂਰਮਾ ਰੱਬ ਨੇ ਤੁਹਾਡੀ ਪਿੰਡ ਦੀ ਧਰਤੀ ਤੇ ਘੱਲਿਆ, ਜਿਹਦੇ ਨਾਲ ਤੁਹਾਡਾ ਫਾਇਦਾ ਹੋਇਆ ਹੈਂ। ਤੇ ਤੁਸੀਂ ਜੋ ਵੀ ਉਹਦਾ ਪਿਓ ਹਿੱਲਿਆ ਹੈ ਯਾਰ, ਜੋ ਵੀ ਉਹ ਛੱਡ ਦੋ, ਉਹ ਪੂਜਾ ਕਰੋ, ਕਿਉਂਕਿ ਉਹ ਸਿੱਧੂ ਦਾ ਪਿਓ ਆ। ਪੂਜਾ ਕਰੋ ਉਹਦੀ, ਮੱਥੇ ਟੇਕਿਆ ਕਰੋ ਉਹਨੂੰ ਵੀਰੋ, ਮੱਥੇ ਟੇਕਿਆ ਕਰੋ। ਜਿਸ ਦੇ ਘਰ ਰੱਬ ਨੇ ਇੱਕ ਰੱਬੀ ਜੋਤ, ਇੱਕ ਰੱਬੀ ਹੀਰੋ, ਰੱਬੀ ਅਵਤਾਰ ਜਿਸ ਦੇ ਘਰ ਜੰਮਿਆ, ਉਹਦਾ ਬੜਾ ਵੱਡਾ ਲੈਵਲ ਆ ਵੀਰੋ, ਸਿਆਣੇ ਬਣੋ। ਧੰਨਵਾਦ। ਚੰਗਾ ਲੱਗਾ ਤੇ ਵੀਡੀਓ ਸ਼ੇਅਰ ਕਰ ਦਿਓ, ਨਹੀਂ ਤੇ ਨਾ ਕਰਿਓ। ਵੈਰੀ ਵੈਰੀ ਧੰਨਵਾਦ।